ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਵੇਰੇ ਮੁੰਡੇ ਨੇ ਬਹੁਤ ਗਲਤ ਕਮੈਂਟ ਕੀਤੇ ਸੀ, ਬੜਿਆਂ ਨੇ ਸਕਰੀਨਸ਼ਾਟ ਵੀ ਭੇਜੇ ਸੀਗੇ ਕਿ ਪਾਇਲ ਤੈਨੂੰ ਇਦਾਂ ਬੋਲਦਾ, ਇਦਾਂ ਬੋਲਦਾ। ਚਲੋ ਗਲਤੀਆਂ ਹੋ ਜਾਂਦੀਆਂ ਵਾ ਬੱਚੇ ਤੋਂ, ਠੀਕ ਹੈ। ਮੈਂ ਇਹਨੂੰ ਮਿਲੀ ਮੁੰਡੇ ਨੂੰ, ਮੇਰੇ ਨਾਲ ਹੀ ਬੈਠਾ ਵਾ। ਅੱਜ ਇੱਧਰ ਨੂੰ ਆਇਆ ਸਮੀਰ, ਬੋਲ ਦੇ ਕੀ ਬੋਲਣਾ, ਤੇਰਾ ਜੋ ਦਿਲ ਕਰਦਾ।
ਮੇਰੇ ਵੱਲੋਂ ਸੌਰੀ payal param ਦੀਦੀ ਨੂੰ, ਮੈਂ ਅੱਗੇ ਤੋਂ ਕਦੇ ਕੁਝ ਨਹੀਂ ਐਵੇਂ ਬੋਲੂੰਗਾ ਕਿਸੇ ਨੂੰ ਵੀ, ਤੇ ਮੈਂ ਸੌਰੀ ਫੀਲ ਕਰਦਾ।
ਹਾਂ, ਉੱਚੀ ਬੋਲ ਦੇ ਯਾਰ, ਆਵਾਜ਼ ਨਹੀਂ ਆ।
ਤੇ ਮੈਂ ਸੌਰੀ ਅਪੀਲ ਕਰਦਾ, ਮੈਂ ਅੱਗੇ ਤੋਂ ਕੋਈ ਕੁੜੀ ਨੂੰ ਐਵੇਂ ਨਹੀਂ ਬੋਲੂੰਗਾ, ਨਾ ਹੀ ਇਹਨਾਂ ਨੂੰ, ਨਾ ਹੀ ਕਿਸੇ ਹੋਰ ਨੂੰ।
ਹੂੰ।
ਤੇ ਮੇਰੇ ਵੱਲੋਂ ਸੌਰੀ ਇਹਨਾਂ ਨੂੰ, ਮੈਂ ਅੱਜ ਜੋ ਵੀ ਕਮੈਂਟ 'ਚ ਬੋਲਿਆ ਸੀਗਾ।
ਤੇ ਗਾਇਸ ਪਤਾ ਕੀ ਹੈ, ਚਲੋ ਛੋਟਾ ਬੱਚਾ ਹੈ, ਨਿਆਣਾ ਵਾ, ਤੇ ਆਪਾਂ ਛੱਡ ਦਿੱਤਾ ਹੈ। ਪਤਾ ਕੀ ਚੱਕਰ ਆ, ਗਲਤੀ ਵਿੱਚ ਇਨਸਾਨ ਗਲਤੀਆਂ ਕਰ ਹੀ ਦਿੰਦਾ ਵਾ, ਤੇ ਉਹਦੇ ਤੋਂ ਗਲਤੀ ਹੋ ਗਈ ਆ, ਤੇ ਬੱਚਾ ਸਮਝ ਕੇ ਤੁਸੀਂ ਵੀ ਮਾਫ ਕਰੋ, ਕੋਈ ਗੱਲ ਨਹੀਂ ਹੈ ਨਾ, ਜੋ ਹੋ ਗਿਆ ਹੋ ਗਿਆ, ਸਹੀ ਬੱਚਾ ਵਾ ਤੇ ਆਪਣੇ ਛੋਟੇ ਭਰਾ ਵਰਗਾ ਹੀ ਆ, ਠੀਕ ਹੈ।
ਆ ਜਾ, ਆ ਜਾ, ਬਸ ਨਾ ਉਤਾਰੀ ਨਾਲ ਬਾਹਰ ਆ ਜਾ ਬਾਹਰ।
ਲੈ ਜਾਓ, ਲੈ ਜਾਓ, ਲੈ ਜਾਓ। ਤੇ ਯਾਰ ਮਲੇਰਕੋਟ ਸੀਗਾ ਮੁੰਡਾ, ਤੇ ਇਹਨੇ ਗਲਤ ਬੋਲਿਆ ਸੀਗਾ, ਤੇ ਇਹਨੇ ਕਿਹਾ ਸੀਗਾ ਕਿ ਤੁਸੀਂ ਮਲੇਰਕੋਟਲੇ ਆ ਜਾਓ, ਤੇ ਅਸੀਂ ਆਏ ਮਲੇਰਕੋਟਲੇ ਤੇ ਮੈਂ ਇਹਨੂੰ ਮਿਲੀ, ਤੇ ਜੋ ਵੀ ਇਹਨੇ ਗਲਤ ਬੋਲਿਆ ਮੁੰਡੇ ਨੇ, ਤੇ ਸੌਰੀ ਫੀਲ ਕਰਕੇ ਗਿਆ ਬੰਦਾ ਆਪਣੀ, ਤੇ ਉਹਨੇ ਸੌਰੀ ਬੋਲ ਦਿੱਤਾ ਹੈ।
Santa Sandy smiling face with sunglasses.
Sorry, ਇੱਕ ਮਿੰਟ। ਹੈਲੋ, ਹਾਂ, ਛੱਡਤਾ, ਛੱਡ, ਓਕੇ ਓਕੇ। ਤੇ ਮੁੰਡੇ ਨੇ ਸੌਰੀ ਮੰਗ ਲਈ ਹੈ ਜੋ ਵੀ, ਉਹ ਕਹਿੰਦਾ ਦੀਦੀ ਮੇਰੇ ਤੋਂ ਗਲਤੀ ਹੋਈ, ਅੱਜ ਤੋਂ ਬਾਅਦ ਗਲਤੀ ਨਹੀਂ ਕਰੂੰਗਾ। ਤੇ ਚਲੋ ਕੋਈ ਗੱਲ ਨਹੀਂ, ਨਿਆਣਾ ਸੀਗਾ ਤੇ ਮਾਫ ਮਾਫੀ ਉਹਨੂੰ ਦੇਤੀ ਹੈ, ਕੋਈ ਚੱਕਰ ਨਹੀਂ ਹੈਗਾ। ਪਰ ਬਾਬੇ ਨੈਕਸਟ ਟਾਈਮ ਥੋੜਾ ਜਿਹਾ ਧਿਆਨ ਰੱਖਿਆ ਕਰੋ ਕਿ ਏਦਾਂ ਗਲਤ ਨਾ ਬੋਲਿਆ ਕਰੋ, ਕਿਉਂਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਵਾ, ਕਿਸੇ ਦੀ ਕੋਈ ਹੈ ਨਾ ਏਦਾਂ ਨਹੀਂ ਚੰਗਾ ਲੱਗਦਾ ਹੈਗਾ। ਚਲੋ ਗਾਇਸ, ਬਾਏ ਯਾਰ।